ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Fateh Dairy Farm Ubhia ਦੇ ਵਿੱਚ। ਚੈਨਲ ਨੂੰ ਨਵੇਂ ਆਏ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਵੀਡੀਓ ਪਾ ਰਹੇ ਹਾਂ ਇਸ ਗੋਹਾ ਸਿੱਟਣ ਵਾਲੀ ਰੇਹੜੀ ਦੀ, ਜੋ ਆਪਾਂ ਨੇ ਆਪ ਤਿਆਰ ਕਰਵਾਈ ਹੈ। ਦੇਖੋ, ਇਸ ਤੇ ਵਧੀਆ ਲੋਹੇ ਦੀ ਚਾਦਰ ਲਗਾਈ ਗਈ ਹੈ 12 ਗੇਜ ਦੀ, ਤੇ ਲਿਫਟ ਬਿਲਕੁਲ ਆਸਾਨੀ ਨਾਲ ਚੱਕੀ ਜਾ ਸਕਦੀ ਹੈ। ਹਲਕੀ ਫੁਲਕੀ ਲਿਫਟ ਆ, ਕੋਈ ਬੱਚਾ ਵੀ ਚੱਕ ਸਕਦਾ ਇਸ ਨੂੰ। ਤੇ ਇਸ ਦੇ ਆਪਾਂ ਨੇ ਮੋਟਰਸਾਈਕਲ ਵਾਲੀ ਹੁੱਕ ਵੀ ਲਵਾਈ ਹੈ ਤੇ ਨੇੜੇ ਦੂਰ ਤੱਕ ਆਪਾਂ ਇਸ ਨੂੰ ਲਿਜਾ ਸਕਦੇ ਹਾਂ ਤੇ ਘਰ ਦੇ ਹੋਰ ਕੰਮਾਂ ਵਿੱਚ ਵੀ ਇਸ ਨੂੰ ਆਪਾਂ ਵਰਤ ਸਕਦੇ ਹਾਂ। ਕਿਸੇ ਵੀ ਪ੍ਰਕਾਰ ਦਾ ਕੋਈ ਸਮਾਨ ਲੈ ਕੇ ਜਾਣਾ ਹੈ, ਮੋਟਰਸਾਈਕਲ ਵਿੱਚ ਪਾ ਕੇ ਆਪਾਂ ਇਸ ਨੂੰ ਪਿੰਡ, ਖੇਤ ਜਾਂ ਨੇੜੇ ਤੇੜੇ ਸ਼ਹਿਰ ਹੋਵੇ, ਉੱਥੇ ਲਿਜਾ ਸਕਦੇ ਹਾਂ। ਸੋ ਧੰਨਵਾਦ ਵੀਰੋ, ਵੀਡੀਓ ਦਾ ਕਰਨ ਲੱਗਿਆ ਐਂਡ। ਜਿਨ੍ਹਾਂ ਨੂੰ ਵੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਸਾਰਿਆਂ ਨੂੰ ਇੱਕ ਵਾਰ ਫੇਰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਪੋਰਟ ਕਰਿਆ ਕਰੋ। ਧੰਨਵਾਦ ਵੀਰ। ਜੇਕਰ ਤੁਸੀਂ ਇਸ ਤਰ੍ਹਾਂ ਦੀ ਰੇਹੜੀ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਰੇਹੜੀ ਦੇ ਉੱਪਰ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।